ਸਵਾ ਬਾਰਾਂ ਦੇ ਕਰੀਬ ਹੋ ਚੁੱਕੇ ਨੇ ਤੇ ਅਸੀਂ ਲਾਈਵ ਮੌਜੂਦ ਨੇ ਖਨੌਰੀ ਬਾਰਡਰ ਦੇ ਵਿਚਕਾਰ, ਜਿੱਥੇ ਕਿਸਾਨ ਆਗੂ ਜੇ ਨੇ ਮੋਰਚੇ ਦੇ ਵਿਚਕਾਰ ਬੈਠੇ ਨੇ, ਅੱਗ ਸੇਕ ਰਹੇ ਨੇ ਤੇ ਅਸੀਂ ਕਿਸਾਨ ਆਗੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਅੱਜ ਜੇ ਗੱਲਬਾਤ ਹੋਈ, ਦੋ ਤਿੰਨ ਗੇੜ ਦੀ ਮੀਟਿੰਗਾਂ ਹੋਈਆਂ, ਲੇਕਿਨ ਇਸ ਮੀਟਿੰਗਾਂ ਦੇ ਵਿਚਕਾਰ ਕੁਝ ਵੀ ਨਹੀਂ ਨਿਕਲਿਆ। ਡੱਲੇਵਾਲ ਜੀ ਦਾ ਪਹਿਲਾਂ ਵੀ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਬਿਆਨ ਸੀ ਤੇ ਅੱਜ ਵੀ ਇੱਕ ਹੀ ਬਿਆਨ ਰਿਹਾ ਕਿ ਮੈਂ ਮੈਡੀਕਲ ਏਡ ਨਹੀਂ ਲੈਣੀ।
ਮੈਨੂੰ ਲੱਗਦਾ ਕਿਸ ਤਰ੍ਹਾਂ ਹੈ, ਜੋ ਕੱਲ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕੀਤੀ ਸੀ, ਕੁਝ ਆਗੂਆਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਬੰਧਕ ਬਣਾਇਆ ਹੋਇਆ, ਉਹਨਾਂ ਨੂੰ ਮੈਡੀਕਲ ਏਡ ਲੈਣ ਤੋਂ ਰੋਕ ਰਹੇ ਨੇ। ਔਰ ਉਹ ਅਧਿਕਾਰੀ ਕੱਲ ਆਏ ਸੀ, ਉਦੋਂ ਡੱਲੇਵਾਲ ਜੀ ਨਾਲ ਮੁਲਾਕਾਤ ਨਹੀਂ ਸੀ ਹੋਈ। ਅੱਜ ਦੁਬਾਰਾ ਮੈਨੂੰ ਲੱਗਦਾ ਕੋਈ ਇੰਸਟਰਕਸ਼ਨ ਮਿਲੀ ਹੋਣੀ, ਉਹ ਦੁਬਾਰਾ ਆਏ, ਸਾਡੇ ਨਾਲ ਮੀਟਿੰਗ ਕੀਤੀ ਕਿ ਡੱਲੇਵਾਲ ਜੀ ਨੂੰ ਮਨਾਓ। ਲਾਸਟ ਐਂਡ ਤੇ ਇਹੀ ਹੋਇਆ ਕਿ ਵੀ ਠੀਕ ਹੈ, ਤੁਹਾਨੂੰ ਉੱਥੇ ਲੈ ਜਾਣੇ, ਤੁਸੀਂ ਗੱਲ ਕਰ ਲਓ। ਤਾਂ ਡਾਇਰੈਕਟ ਵਨ ਟੂ ਵਨ ਗੱਲ ਹੋਈ ਏਡੀਜੀਪੀ ਜਸਕਰਨ ਦੀ ਸਿੰਘ ਦੀ ਉਹਨਾਂ ਨਾਲ। ਔਰ ਜਦੋਂ ਉਹਨਾਂ ਨੇ ਜ਼ਿਆਦਾ ਇਨਸਿਸਟ ਕੀਤਾ ਤਾਂ ਉਹਨਾਂ ਦਾ ਜਵਾਬ ਇਹ ਸੀ ਕਿ ਤੁਸੀਂ ਚਾਰ ਵਾਰੀ ਬੋਲੋ, ਪੰਜ ਵਾਰੀ ਬੋਲੋ, ਦਸ ਵਾਰੀ ਬੋਲੋ, ਮੇਰਾ ਜਵਾਬ ਉਹੀ ਹੈ ਕਿ ਮੈਂ ਮੈਡੀਕਲ ਏਡ ਜਿਹੜੀ ਆ ਉਹ ਨਹੀਂ ਲਵਾਂਗਾ। ਸਾਡੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ, ਕੇਂਦਰ ਸਰਕਾਰ ਸਾਡੀਆਂ ਮੰਗਾਂ ਮੰਨ ਲੇ, ਉਦੋਂ ਬਾਅਦ ਮੈਂ ਜਿਹੜਾ ਆਪਣਾ ਅਨਸ਼ਨ ਜਿਹੜਾ ਵਾ ਉਹ ਤੋੜ ਦੂੰਗਾ। ਲੇਕਿਨ ਇਹੋ ਜਿਹਾ ਆਸ਼ਵਾਸਨ ਕੋਈ ਅਧਿਕਾਰੀ ਦੇ ਨਹੀਂ ਸਕੇ। ਜਦੋਂ ਵਾਪਸ ਗਏ, ਵਾਪਸ ਜਾ ਕੇ ਉਹਨਾਂ ਸ਼ਾਇਦ ਸੀਐਮ, ਕਿਉਂ ਅੱਜ ਸਵੇਰੇ ਜਿਹੜੀ ਆ ਸੀਐਮ ਨਾਲ ਅਧਿਕਾਰੀਆਂ ਦੀ ਮੀਟਿੰਗ ਹੋਈ ਹੈ, ਡੀਜੀਪੀ, ਚੀਫ ਸੈਕਟਰੀ, ਏਜੀ ਔਰ ਜਸਕਰਨ ਸਿੰਘ ਜੀ ਦੀ। ਔਰ ਦੁਬਾਰਾ ਸੀਐਮ ਨੂੰ ਜਿਹੜਾ ਉਹਨਾਂ ਨੇ ਲਿਆ, ਵੇਖਿਆ ਤੇ ਲਿਆਂਦਾ ਵੀ ਡੱਲੇਵਾਲ ਸਾਹਿਬ ਬਿਲਕੁਲ ਮਨਾ ਕਰ ਗਏ ਨੇ। ਔਰ ਉਦੋਂ ਸੀਐਮ ਸਾਹਿਬ ਸ਼ਾਇਦ ਹਰਕਤ ਚ ਆਏ, ਸੈਂਟਰ ਨਾਲ ਉਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਦੁਬਾਰਾ ਅਧਿਕਾਰੀ ਸਾਡੇ ਕੋਲ ਆਏ ਕਿ ਬਈ ਸੀਐਮ ਸਾਹਿਬ ਉੱਪਰ ਗੱਲ ਕਰ ਰਹੇ ਨੇ, ਕੁਛ ਨਾ ਕੁਛ ਪੋਜ਼ਿਟਿਵ ਮੈਸੇਜ ਆਊਗਾ, ਉਹ ਸਾਨੂੰ ਕਨਵੇ ਹੋ ਜਾਊਗਾ। ਲੇਕਿਨ ਮੈਨੂੰ ਲੱਗਦਾ ਕਿ ਉਹ ਮੈਸੇਜ ਸ਼ਾਇਦ ਆਇਆ ਨਹੀਂ ਗਾ ਜਾਂ ਕੀ ਗੱਲਬਾਤ ਹੋਈ ਆ, ਅਧਿਕਾਰੀ ਵਾਪਸ ਚਲੇ ਗਏ।
ਪਰ ਇੱਕ ਇੱਕ ਸਵਾਲ ਹੈਗਾ, ਕਿਉਂਕਿ ਡਾਇਲੋਗ ਰੁਕਿਆ ਹੋਇਆ ਹੈ, ਜੇ ਡਾਇਲੋਗ ਰੁਕਿਆ ਹੋਇਆ ਹੈ, ਜੇ ਸਥਿਤੀ ਹੈਗੀ ਹੈ, ਜੇ ਗੱਲਬਾਤ ਨਹੀਂ ਹੋ ਰਹੀ ਹੈ, ਲੱਗਦਾ ਕਿ ਗੱਲਬਾਤ ਫਿਰ ਤੋਂ ਸ਼ੁਰੂ ਹੋ ਸਕਦੀ ਹੈ?
ਨਹੀਂ, ਉਹਨਾਂ ਦੇ ਗੱਲਾਂ ਮਤਲਬ ਸੰਕੇਤ ਇਹ ਮਿਲਿਆ ਕਿ ਸੀਐਮ ਪੰਜਾਬ ਜਿਹੜੇ ਉਹ ਸ਼ਾਇਦ ਜਿਹੜਾ ਬ੍ਰਿਜ ਦਾ ਕੰਮ ਦੁਬਾਰਾ ਕਰ ਸਕਦੇ ਨੇ। ਇਹ ਤਾਂ ਹੁਣ ਸੈਂਟਰ ਔਰ ਸੀਐਮ ਨੂੰ ਪਤਾ ਹੋਊਗਾ ਨਾ ਕਿ ਉਹ ਕੀ ਕਰ ਰਹੇ ਨੇ। ਇਹੋ ਜਿਹਾ ਕਿਹਾ ਕਿ ਤੁਹਾਨੂੰ ਕੋਈ ਚਿੱਠੀ ਵੀ ਆ ਸਕਦੀ ਜਾਂ ਕੁਛ ਆ ਸਕਦਾ, ਲੇਕਿਨ ਉਹ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਆਉਂਦੀ ਪ੍ਰੋਪਰ ਲੈਟਰ ਜਿਹੜਾ, ਓਨਾ ਚਿਰ ਕੋਈ ਵੀ ਇਨਫੋਰਮੇਸ਼ਨ ਮੀਡੀਆ 'ਚ ਆਪਾਂ ਜਿਹੜੀ ਦੇਣੀ ਆ ਉਹ ਚੰਗਾ ਨਹੀਂ ਸਮਝਦੇ। ਜਦੋਂ ਹੀ ਸਾਡੇ ਕੋਲ ਕੋਈ ਇਨਵੀਟੇਸ਼ਨ ਆਊਗਾ, ਆਪਾਂ ਪਿਛਲੇ ਅਠਾਰਾਂ ਫਰਵਰੀ ਤੋਂ ਇਹ ਗੱਲਬਾਤ ਦੀ ਵੇਟ ਕਰ ਰਹੇ ਸੀਗੇ ਔਰ ਜਿਹੜੀ ਗੱਲਬਾਤ ਨੇ ਮਸਲਾ ਹੱਲ ਹੋਣਾ, ਅ- ਅੱਜ ਹੋ ਜੇ, ਕੱਲ ਹੋ ਜੇ, ਦਸ ਮਹੀਨੇ ਨੂੰ ਹੋ ਜੇ, ਹੋਣਾ ਤੇ ਗੱਲਬਾਤ ਨਾਲ ਅਕਸਰ ਮਸਲਾ ਹੱਲ ਆ। ਸੋ ਜਦੋਂ ਵੀ ਗੱਲਬਾਤ ਆਊਗੀ, ਉਦੋਂ ਤੁਹਾਨੂੰ ਜਿਹੜਾ ਵਾ ਇਨਫੋਰਮ ਕਰ ਦਿੱਤਾ ਜਾਊਗਾ। ਹੁਣ ਤੱਕ ਜਿਹੜਾ ਇਸ ਵੇਲੇ ਤੱਕ ਵੀ ਜਿਹੜਾ ਵਾ ਕੋਈ ਇਹੋ ਜਿਹੀ ਗੱਲਬਾਤ ਦਾ ਸੱਦਾ ਸਾਨੂੰ ਨਹੀਂ ਮਿਲਿਆ। ਸਥਿਤੀ ਜਿਹੜੀ ਸਥਿਤੀ ਆ ਜਿਉਂ ਦੀ ਤਿਉਂ ਆ। ਆਪਾਂ ਆਪਣੀ ਤਿਆਰੀ 'ਚ ਆ, ਪ੍ਰਸ਼ਾਸਨ ਹੋ ਸਕਦਾ ਆਪਣੀ ਤਿਆਰੀ 'ਚ ਹੋਵੇ, ਪਰ ਸਾਨੂੰ ਜਿਹੜੀ ਖਬਰਾਂ ਮਿਲ ਰਹੀਆਂ ਨੇ ਤੇ ਕਾਫੀ ਬੱਸਾਂ ਬੱਸਾਂ ਪ੍ਰਸ਼ਾਸਨ ਨੇ ਕਿਰਾਏ ਤੇ ਉਹ ਕਾਲ ਕੀਤੀਆਂ ਨੇ, ਟਰੱਕ ਵਗੈਰਾ। ਅ, ਸਾਡੇ ਜਿਹੜੇ ਵਲੰਟੀਅਰ ਬਾਹਰ ਦੂਰ ਦੂਰ ਤੇ ਜਿਹੜੇ ਸਾਡੇ ਸੋਰਸ ਬੈਠੇ ਹੋਏ ਨੇ, ਉਹ ਖਬਰ ਮਿੰਟ ਮਿੰਟ ਦੀ ਸਾਡੇ ਕੋਲ ਪਹੁੰਚਾ ਰਹੇ ਆ। ਜਦੋਂ ਵੀ ਫੋਰਸ ਦੀ ਹਰਕਤ ਹੋਊਗੀ, ਉਦੋਂ ਹੀ ਜਿਹੜਾ ਸਾਡਾ ਰਿਐਕਸ਼ਨ ਜਿਹੜਾ ਵਾ ਉਹ ਹੋਊਗਾ। ਅ, ਲੇਕਿਨ ਆਪਾਂ ਇਹ ਕਹਿ ਦਿੰਦੇ ਕਿ ਆਪਾਂ ਕੋਲ ਸਿਰਫ ਡੰਡੇ ਔਰ ਝੰਡੇ ਆ। ਆਪਾਂ ਇਹਨਾਂ ਡੰਡੇ ਝੰਡਿਆਂ ਨਾਲ ਹੀ ਫੋਰਸ ਦਾ ਮੁਕਾਬਲਾ ਕਰਾਂਗੇ। ਸਾਡੇ ਵਲੰਟੀਅਰ ਜਿਹੜੇ ਨੇ ਉਹ ਪੁਲਿਸ ਦੀ ਮਾਰ ਵੀ ਖਾਣਗੇ, ਡੰਡੇ ਵੀ ਖਾਣਗੇ, ਲੇਕਿਨ ਡੱਲੇਵਾਲ ਸਾਹਿਬ ਤੱਕ ਜਿਹੜਾ ਉਹਨਾਂ ਨੂੰ ਨਹੀਂ ਪਹੁੰਚਣ ਦਿੱਤਾ ਜਾਊਗਾ।
ਸਭ ਤੋਂ ਵੱਡੀ ਗੱਲ ਹੈ, ਕਿਸਾਨ ਆਗੂ ਕਹਿੰਦੇ ਕਿ ਡੰਡੇ ਤੇ ਝੰਡੇ ਹੀ ਨੇ ਸਾਡੇ ਕੋਲ ਤੇ ਅਸੀਂ ਮੁਕਾਬਲਾ ਪੂਰਾ ਕਰਾਂਗੇ। ਤੁਸੀਂ ਵੇਖ ਸਕਦੇ ਹੋ ਇੱਥੇ ਸਾਰੇ ਕਿਸਾਨ ਆਗੂ ਜੇ ਨੇ ਬੈਠੇ ਹੋਏ ਨੇ, ਬਹੁਤ ਸਾਰੇ ਜਥੇਬੰਦੀਆਂ ਦੇ ਲੋਕ ਬੈਠੇ ਨੇ, ਗੱਲਬਾਤ ਕਰਾਂਗੇ। ਅਹ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਅਹ ਇਹ ਜੇ ਜਿਉਂ ਤਿਉਂ ਦੀ ਸਥਿਤੀ ਹੈਗੀ ਹੈ, ਡਾਇਲੋਗ ਨਹੀਂ ਹੋ ਰਿਹਾ, ਕੀ ਲੱਗਦਾ ਕੱਲ ਪੰਜਾਬ ਬੰਦ ਦੀ ਕਾਲ ਨੂੰ ਕਿਹੋ ਜਿਹਾ ਹੁੰਗਾਰਾ ਮਿਲਣ ਵਾਲਾ ਹੈ?
Punjab बंद का पूरा समर्थन मिलेगा हमारे आंदोलन को, हम ये उम्मीद करते हैं जी।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ?
बिल्कुल जी, देखो, एक मैसेज तो जाता है जब ये कहते हैं कि ये संगठन अलग अलग है, ये कुछ लोग बैठे हैं, बाकी घरों में बैठे हैं, तो जब पूरा punjab एक साथ खड़ा दिखेगा तो ये तो सबको समझ में आ जाएगा कि सच्चाई क्या है। ये जो डल्लेवाल का जो अनशन है और जो डल्लेवाल के प्रति जो लोगों का दिल में जो हमदर्दी है, जो जगह है, वो आज हर दिल तक पहुंच चुकी है, चाहे वो अ, punjab के किसी कोने में हो या हरियाणा में हो, तो हर जगह जो डल्लेवाल के प्रति जो मान सम्मान है, जो उन उन्होंने इतना बड़ा जो कदम उठाया किसानी के लिए, तो सबके दिल में ये जो उसके प्रति जो श्रद्धा है, उनका सम्मान है, वो बहुत ऊंचा है। और ये मैसेज जो punjab है, कल गवर्नमेंट, सेंट्रल गवर्नमेंट को भी और punjab गवर्नमेंट को भी ये साबित करके दिखा देगा कल का जो punjab बंद है कि पं- इस आंदोलन ने अब कहाँ तक ये जगह बना लिया है। अ, जो जैसे बार बार ये कहा जाता था कि ये कुछ लोग हैं, कुछ संगठन है, ये तो दो संगठन है, बाकी सब संगठन अलग हैं, तो इसमें कोई भी अलग नहीं है। जो लोग है, जो ग्राउंड पे व्यक्ति है, वो दिल से इस आंदोलन के साथ है।
ਇਹ ਕਹਿ ਰਹੇ ਹਨ ਕਿ ਜੋ ਗਰਾਊਂਡ ਤੇ ਲੋਕ ਬੈਠੇ ਨੇ ਸਾਰੇ ਇਕੱਠੇ ਨੇ। ਕਿਸਾਨ ਆਗੂ ਲਖਵਿੰਦਰ ਜਿੱਥੇ ਸਾਡੇ ਨਾਲ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਸਥਿਤੀ ਨੂੰ ਕਿਵੇਂ ਵੇਖਦੇ ਹੋ ਤੁਸੀਂ? ਕਿਉਂਕਿ ਸਿਕਿਉਰਿਟੀ ਮੈਂ ਦੇਖਿਆ ਜਦ ਅਸੀਂ ਰੋਜ਼ ਆਉਂਦੇ ਸੀ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਹੈ, ਚਾਰ ਪੰਜ ਲੇਅਰ ਸਿਕਿਉਰਿਟੀ ਵਧਾਈ ਹੋਈ ਹੈ।
ਜੀ। ਦੇਖੋ, ਸਭ ਤੋਂ ਪਹਿਲਾਂ ਤੇ ਸਾਢੇ ਬਾਰਾਂ ਦੇ ਕਰੀਬ ਟਾਈਮ ਹੋ ਗਿਆ।
ਤੇ ਤੁਸੀਂ ਸਾਡੀ ਆਵਾਜ਼ ਨੂੰ ਜਨਤਾ ਤੱਕ ਪਹੁੰਚਾਉਣ ਦੇ ਲਈ ਤੁਸੀਂ ਵੀ ਇੱਥੇ ਡਟੇ ਹੋਏ ਹੋ। ਇਹਦਾ ਮਤਲਬ ਅੰਦੋਲਨ ਤੇ ਸਿਖਰਾਂ ਤੇ ਹੈ। ਵੀ ਅਗਰ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਅਸੀਂ ਬੈਠੇ ਹੋਏ ਹਾਂ ਤੇ ਇੱਕ ਛੋਟੀ ਜੀ ਜਿਹੜੀ ਹੈਗੀ ਸਟੇਜ ਦੇ ਪਿੱਛੇ ਦੀ ਡਿਊਟੀ ਹੈ। ਤੁਸੀਂ ਦੇਖਿਆ ਪਿੱਛੇ ਤੱਕ ਖਨੌਰੀ ਤੱਕ ਤੇ ਇੱਧਰ ਦਾਤਾ ਸਿੰਘ ਵਾਲਾ ਤੱਕ ਹਜ਼ਾਰਾਂ ਦੀ ਗਿਣਤੀ ਦੇ ਕਿਸਾਨ ਜਿਹੜੇ ਆ ਉਹ ਪੈਦਲ ਮਾਰਚ ਕਰ ਰਹੇ ਨੇ, ਜਿਹੜੀਆਂ ਅਨਾਉਂਸਮੈਂਟ ਵਾਲੀਆਂ ਗੱਡੀਆਂ ਘੁੰਮ ਰਹੀਆਂ ਨੇ। ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਟਰਾਲੀ ਹੈ ਉਹਦੇ ਵਿੱਚ ਵੀ ਸੈਂਕੜੇ ਕਿਸਾਨਾਂ ਦਾ ਲੇਅਰ ਹੈ ਜਿਹੜੀ ਬਣਾ ਰੱਖੀ ਹੈ। ਤੇ ਅਸੀਂ ਤੇ ਇਹ ਕਹਿਣਾ ਚਾਹਾਂਗੇ ਵੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਸਰਕਾਰ, ਚਾਹੇ ਕਿੰਨਾ ਮਰਜ਼ੀ ਕਹਿ ਲੈ ਝੂਠੇ ਇਨਕਲਾਬੀ ਸਰਕਾਰ, ਅਸੀਂ ਤੈਨੂੰ ਕਹਾਂਗੇ ਇਨਕਲਾਬੀ ਬਣਦੇ ਨੇ, ਲੇਕਿਨ ਇਨਕਲਾਬੀ ਨਹੀਂ ਨੇ। ਉਹਨਾਂ ਨੇ ਅੱਜ ਜਦੋਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਲਤਾੜ ਲਗਾਈ, ਅੱਜ ਉਹ ਐਕਟਿਵ ਹੋ ਰਹੇ ਨੇ ਚੌਂਤੀ ਦਿਨਾਂ ਬਾਅਦ, ਤੇ ਉਹ ਇਹੀ ਕੰਮ ਇੰਨਾ ਕੰਮ ਉਹ ਪਹਿਲੋਂ ਕਰ ਲੈਂਦੇ ਤੇ ਅੱਜ ਇਹ ਨੌਬਤ ਹੀ ਨਹੀਂ ਆਉਣੀ ਸੀ। ਅੱਜ ਨਾ ਤੇ ਜਗਜੀਤ ਸਿੰਘ ਡੱਲੇਵਾਲ ਦੀ ਇਹ ਹਾਲਾਤ ਹੋਣੀ ਸੀ। ਸਭ ਤੋਂ ਵੱਡੀ ਗੱਲ ਇਹ ਹੈ, ਅੱਜ ਕੋਈ ਆਪਰੇਸ਼ਨ ਹੁੰਦਾ ਹੈ, ਠੀਕ ਹੈ, ਸਰਕਾਰਾਂ ਕੋਲ ਤਾਕਤਾਂ ਹੁੰਦੀਆਂ, ਵੱਡੀਆਂ ਤਾਕਤਾਂ, ਸਾਨੂੰ ਹੋ ਸਕਦਾ ਹੈ ਕੁਛ ਨੂੰ ਮਾਰ ਕੇ ਕੁਛ ਨੂੰ ਫੱਟੜ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਜਾਣ। ਲੇਕਿਨ ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ, ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਥੋੜ੍ਹੀ ਦੇਰ ਉੱਪਰ ਕਰਦੇ ਹਾਂ ਤਾਂ ਬੀਪੀ ਫਲੈਕਚਰ ਹੁੰਦਾ ਹੈ, ਕਿ ਉਹ ਜਦੋਂ ਮਾੜਾ ਮੋਟਾ ਖਿੱਚਾ ਤਾਂ ਨਹੀਂ ਹੋਊਗੀ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਖਤਰਾ ਨਹੀਂ ਹੈ? ਇਹ ਨਹੀਂ ਦੇਖਣਾ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਵੀ ਅਗਰ ਅਸੀਂ ਧੱਕਾ ਕਰਦੇ ਹਾਂ ਤੇ ਜਗਜੀਤ ਸਿੰਘ ਡੱਲੇਵਾਲ, ਜਿਹਦੇ ਵਾਸਤੇ ਤੁਸੀਂ ਕਹਿ ਰਹੇ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਮੈਡੀਕਲ ਏਡ ਦੇਣਾ ਚਾਹੁੰਦੇ ਹਾਂ, ਉਹਨਾਂ ਨੂੰ ਹਸਪਤਾਲ 'ਚ ਲਿਜਾਣਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਦਿੱਕਤ ਆ ਗਈ ਫਿਰ ਅਸੀਂ ਕੀ ਕਰਾਂਗੇ?
ਡਾਕਟਰ ਵੀ ਕਹਿੰਦੇ ਆਈਸੀਯੂ ਦੇ ਵਿਚਕਾਰ ਜਾਣਾ ਹੈ, ਜਿੰਨੇ ਵੀ ਆਗੂ ਆਉਂਦੇ ਉਹ ਕਹਿੰਦੇ ਕਿ ਤੁਸੀਂ ਬਹੁਤ ਇੰਪੋਰਟੈਂਟ ਹੋ ਤੁਸੀਂ, ਕਿਉਂਕਿ ਕਿਸਾਨ ਨੇਤਾ ਦੇ ਵਿਚਕਾਰ ਆਪਾਂ ਜਦ ਡੱਲੇਵਾਲ ਦਾ ਜ਼ਿਕਰ ਕਰਦੇ ਇੱਕ ਅਹਿਮ ਭੂਮਿਕਾ ਨਿਭਾਉਂਦੇ ਨੇ।
ਬਿਲਕੁਲ ਕੋਈ ਡਾਊਟ ਨਹੀਂ। ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਉਹਦੇ ਵਿੱਚ ਡੇਢ ਸੌ ਤੋਂ ਵੱਧ ਸੰਗਠਨ ਨੇ ਦੇਸ਼ ਭਰ ਦੇ, ਪੂਰਬ ਪੱਛਮ ਉੱਤਰ ਦਕਸ਼ਣ ਚਾਰੋਂ ਦਿਸ਼ਾਵਾਂ ਦੇ ਵਿੱਚ ਸਾਡੇ ਜਿਹੜੇ ਕਿਸਾਨ ਸੰਗਠਨ ਨੇ ਉਹਦੇ ਉਹ ਕਨਵੀਨਰ ਨੇ, ਮੁਖੀ ਨੇ। ਔਰ ਪਿਛਲੇ ਅੰਦੋਲਨ 'ਚ ਅਹਿਮ ਭੂਮਿਕਾ ਨਿਭਾਈ ਉਹਨਾਂ ਨੇ, ਇੱਕ ਪੋਜ਼ੀਟਿਵ ਰੋਲ ਅਦਾ ਕੀਤਾ। ਮੈਂ ਹਰਿਆਣੇ ਤੋਂ ਹਾਂ, ਇਹ ਸਾਰੇ ਹਰਿਆਣੇ ਦੇ ਸਾਥੀ ਬੈਠੇ ਨੇ। ਜਦੋਂ ਅੰਦੋਲਨ ਨੌ ਦਸੰਬਰ ਨੂੰ ਚਿੱਠੀ ਆਈ ਹੈ, ਗਿਆਰਾਂ ਦਸੰਬਰ ਨੂੰ ਅਸੀਂ ਵਾਪਸੀ ਕੀਤੀ ਹੈ। ਉਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਜਦੋਂ ਤਿੰਨੋਂ ਕਾਲੇ ਕਾਨੂੰਨ ਵਾਪਸੀ ਹੋਏ ਸੀ ਤੇ ਉਦੋਂ ਬਾਅਦ ਹੀ ਪੰਜਾਬ ਵਾਲੇ ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਸੀ ਉਹ ਭੱਜਣ ਨੂੰ ਕਰਦੇ ਸੀ। ਇੱਕ ਜਗਜੀਤ ਸਿੰਘ ਡੱਲੇਵਾਲ ਸੀ ਜਿਹੜਾ ਸਾਡੇ ਨਾਲ ਖੜਿਆ ਸੀ। ਕਿਉਂ ਖੜਿਆ ਸੀ? ਸਾਡੇ ਤੇ ਅੜਤਾਲੀ ਹਜ਼ਾਰ ਕੇਸ ਸੀ। ਅੜਤਾਲੀ ਹਜ਼ਾਰ ਕੇਸਾਂ ਨੂੰ ਉਹ ਕਹਿੰਦਾ ਵੀ ਇਹਨਾਂ ਤੇ ਹਰਿਆਣੇ ਵਾਲੇ ਤੇ ਕੇਸ ਆ, ਐਮਐਸਪੀ ਦੀ ਗੱਲ ਆ, ਜਾਂ ਜੁਨੀਆਂ ਦੂਜੀਆਂ ਜਿਹੜੀਆਂ ਸ਼ਹੀਦਾਂ ਦੇ ਜਾਂ ਦੂਜੇ ਮੈਟਰ ਇਹਨਾਂ ਨੂੰ ਕਲੀਅਰ ਕਰ ਲਈਏ। ਉਹ ਡਟੇ ਸੀ ਤੇ ਅੱਜ ਅਗਰ ਉਹ ਡਟੇ ਸੀ, ਅੱਜ ਪੂਰੇ ਦੇਸ਼ ਦਾ ਕਿਸਾਨ ਉਹਨਾਂ ਦੇ ਨਾਲ ਖੜਾ ਹੈ। ਉਹ ਕਿਹਦੇ ਵਾਸਤੇ ਲੜ ਰਹੇ ਨੇ? ਕੀ ਇਕੱਲੇ ਐਮਐਸਪੀ ਇਕੱਲੇ ਜਗਜੀਤ ਸਿੰਘ ਡੱਲੇਵਾਲ ਨੂੰ ਚਾਹੀਦੀ ਹੈ? ਕੀ ਸਵਾਮੀਨਾਥਨ ਆਯੋਗ ਦੇ ਫਸਲਾਂ ਦੇ ਭਾਅ ਜਗਜੀਤ ਸਿੰਘ ਡੱਲੇਵਾਲ ਨੂੰ ਚਾਹੀਦੇ ਹੈ? ਉਹ ਤਾਂ ਸਾਰ ਲੂਗਾ। ਉਹ ਸਾਡੇ ਕਿਸਾਨ ਦੀ, ਦੇਸ਼ ਦੇ ਕਿਸਾਨ ਦੀ, ਮਜ਼ਦੂਰ ਦੀ, ਆਵਾਮ ਦੀ ਲੜਾਈ ਲੜ ਰਹੇ ਨੇ ਤੇ ਉਹਨਾਂ ਨਾਲ ਸਾਰੇ ਖੜੇ ਨੇ। ਲੇਕਿਨ ਜਿਹਨੂੰ ਖੜਨਾ ਚਾਹੀਦਾ ਸੀ, ਪੰਜਾਬ ਸਰਕਾਰ ਜਿਹਦੀ ਅਸੀਂ ਧਰਤੀ ਤੇ ਬੈਠੇ, ਜਿਹੜੇ ਏਰੀਏ 'ਚ ਬੈਠੇ ਹੋਏ, ਪੰਜਾਬ ਦੇ ਜਿਹੜੇ ਪੰਜਾਬ ਰਾਜ 'ਚ ਬੈਠੇ ਆ, ਜਿਹੜਾ ਪੰਜਾਬ ਰਾਜ ਦਾ ਮੁਖੀ ਹੈ, ਸਰਦਾਰ ਭਗਵੰਤ ਸਿੰਘ ਮਾਨ, ਉਹ ਉਨੱਤੀ ਦਿਨਾਂ ਬਾਅਦ ਟਵੀਟ ਕਰਦਾ, ਉਨੱਤੀ ਦਿਨ ਤੱਕ ਉਹ ਮੌਨ ਰਹਿੰਦਾ, ਤੀਹਵੇਂ ਦਿਨ ਤੱਕ ਉਹਨਾਂ ਦਾ ਕੈਬਨਿਟ ਆਉਂਦਾ, ਇਕੱਤੀਵੇਂ ਦਿਨ ਤੱਕ ਫੇਰ ਮੰਤਰੀ ਆਉਂਦੇ ਆ, ਫਿਰ ਤੇਤੀਵੇਂ ਦਿਨ ਤੱਕ ਪੁਲਿਸ ਆਉਂਦੀ ਹੈ, ਆਫੀਸਰ ਆਉਂਦੇ ਆ ਵੀ ਤੁਸੀਂ ਮੈਡੀਕਲ ਐਡ ਲੈ ਲਓ, ਨਹੀਂ ਤੇ ਸਾਨੂੰ ਜ਼ਬਰਦਸਤੀ ਕਰਨੀ ਪਊਗੀ। ਇਹ ਕੀ ਕੀ ਸੋਚੀਏ ਇਹਦੇ ਵਾਸਤੇ? ਉਨੱਤੀ ਦਿਨਾਂ ਤੋਂ ਤੇਤੀ ਦਿਨਾਂ ਤੱਕ ਪਹਿਲੋਂ ਹੱਥ ਜੋੜੀ, ਫਿਰ ਧਮਕੀਆਂ।
ਲਖਵਿੰਦਰ ਜੀ, ਇੱਕ ਸਵਾਲ ਹੈਗਾ, ਦੋ ਹਜ਼ਾਰ ਵੀਹ ਦਾ ਜੇ ਕਿਸਾਨ ਅੰਦੋਲਨ ਦੀ ਸ਼ੁਰੂਆਤ ਹੁੰਦੀ ਹੈ, ਦੋ ਹਜ਼ਾਰ ਇੱਕੀ ਦੇ ਵਿਚਕਾਰ ਜੋ ਜਨਵਰੀ ਦੇ ਵਿਚਕਾਰ ਅੰਤ ਹੁੰਦਾ ਹੈ ਉਸ ਤੋਂ ਬਾਅਦ ਜਥੇਬੰਦੀਆਂ ਦੇ ਵਿਚਕਾਰ ਬਹੁਤ ਜ਼ਿਆਦਾ ਰੇੜਕਾ ਰਹਿੰਦਾ ਹੈ, ਸਿਆਸੀ ਤੇ ਗੈਰ ਸਿਆਸੀ, ਤੇ ਫਿਰ ਉਸ ਤੋਂ ਬਾਅਦ ਇੱਕ ਹੋਣ ਦੀ ਗੱਲ ਆਉਂਦੀ ਹੈ, ਲੇਕਿਨ ਇਹ ਵਖਰੇਵੇ ਵੱਧਦੇ ਜਾਂਦੇ ਵੱਧਦੇ ਜਾਂਦੇ ਵੱਧਦੇ ਜਾਂਦੇ।
ਜੀ,
ਸ਼ੁਭਕਰਨ ਦੀ ਮੌਤ ਤੋਂ ਬਾਅਦ ਵਖਰੇਵੇ ਹੋਰ ਵੀ ਜ਼ਿਆਦਾ ਹੋ ਗਏ। ਹੁਣ ਇਹ ਜੇ ਹੈਗਾ, ਇਹ ਜੇ ਮਰਨ ਵਰਤ ਜੇ ਅਨਸ਼ਨ ਹੈਗਾ, ਉਸ ਤੋਂ ਐਸਕੇਐਮ ਨੇ ਜਮਾਂ ਹੀ ਕਿਨਾਰਾ ਕਰ ਲਿਆ। ਇੱਕ ਮਹਾਪੰਚਾਇਤ ਬੁਲਾ ਲਈ, ਇੱਕ ਪਾਸੇ ਤੁਹਾਡੀ ਮਹਾਪੰਚਾਇਤ ਹੈਗੀ ਹੈ। ਇਹ ਜੇ ਵਖਰੇਵੇ ਨੇ, ਕਿਤੇ ਨਾ ਕਿਤੇ ਤੁਹਾਨੂੰ ਨੀ ਲੱਗਦਾ ਕਿ ਤੁਹਾਡੇ ਮੋਰਚੇ ਨੂੰ ਜਾਂ ਫਿਰ ਇਹ ਜੇ ਫਤਿਹ ਕਰਨ ਦੀ ਅਸੀਂ ਗੱਲ ਕਰ ਰਹੇ ਹਾਂ, ਉਸ ਨੂੰ ਤੋੜਨ ਦੀ ਗੱਲ ਹੋ ਰਹੀ ਹੈ?
ਬਿਲਕੁਲ ਨਹੀਂ, ਇਹ ਵਖਰੇਵੇਂ ਨਹੀਂ ਹੈ, ਇਹ ਸੋਚ ਹੈ। ਉਹ ਕਿਸਾਨੀ ਦਾ ਲਿਬਾਸ ਪਾ ਕੇ, ਕਿਸਾਨੀ ਦਾ ਝੰਡਾ ਲੈ ਕੇ ਕਿਸਾਨੀ ਦੇ ਵਿਰੁੱਧ ਕੰਮ ਕਰ ਰਹੇ ਨੇ ਲੋਕ ਕਈ। ਉਹ ਕਈ ਜਥੇਬੰਦੀਆਂ ਐਵੇਂ ਦੀਆਂ ਜਿਹੜੇ ਰਸ਼ੀਆ ਤੇ ਚਾਈਨਾ ਤੋਂ ਚੱਲਦੀਆਂ ਨੇ, ਉਹ ਨਹੀਂ ਚਾਹੁੰਦੀਆਂ ਕਿਸਾਨ ਨੂੰ ਐਮਐਸਪੀ ਮਿਲੇ, ਉਹ ਨਹੀਂ ਚਾਹੁੰਦੀਆਂ ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ ਹੋਣ, ਉਹ ਨਹੀਂ ਚਾਹੁੰਦੀਆਂ ਕਰਜ਼ਾ ਮਾਫੀ ਹੋਵੇ।
ਪਰ ਉਸ ਵੇਲੇ ਤਾਂ ਤੁਸੀਂ ਤੁਹਾਡੀ ਉਸ ਵੇਲੇ ਤਾਂ ਦੋ ਹਜ਼ਾਰ ਵੀਹ 'ਚ ਸ਼ੁਰੂਆਤ ਹੋਈ ਸੀ ਤਾਂ ਤਾਂ ਤੁਸੀਂ ਇਕੱਠੇ ਸੀਗੇ। ਦੋ ਹਜ਼ਾਰ ਇੱਕੀ ਦੀ ਜਨਵਰੀ ਤੋਂ ਬਾਅਦ ਹੀ ਵੱਖਰੇ ਹੋਏ ਨੇ, ਜਦ ਤੋਂ ਸਿਆਸੀ ਤੇ ਗੈਰ ਸਿਆਸੀ ਦਲ ਬਣੇ ਹੈਗੇ ਤੁਹਾਡੇ। ਉਸ ਤੋਂ ਬਾਅਦ ਇਹ ਐਮਐਸਪੀ ਤੇ ਵਿਵਾਦ ਸ਼ੁਰੂ ਹੋ ਗਿਆ। ਇਕੱਠੇ ਤਾਂ ਪਹਿਲੇ ਹੀ ਸੀਗੇ, ਐਮਐਸਪੀ ਨੂੰ ਲੈ ਕੇ ਇਕੱਠੇ ਹੋਏ ਸੀਗੇ।
ਦੇਖੋ, ਸਭ ਤੋਂ ਵੱਡੀ ਗੱਲ ਇਹ ਵੀ ਸਮਝਣ ਵਾਲੀ ਗੱਲ ਹੈ ਵੀ ਜਦੋਂ ਸਭ ਤੋਂ ਪਹਿਲਾਂ ਜਦੋਂ ਮੋਰਚਾ ਬਣਿਆ ਸੀ, ਰਕਾਬਗੰਜ ਸਾਹਿਬ ਗੁਰਦੁਆਰੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਬਣੀ, ਫਿਰ ਸੱਤ ਮੈਂਬਰੀ ਕਮੇਟੀ ਬਣੀ। ਉਸ ਕਮੇਟੀ ਦਾ ਸਭ ਤੋਂ ਪਹਿਲੋਂ ਜਿਹੜਾ ਸੰਵਿਧਾਨ ਸੀ ਉਹ ਇਹ ਸੀ ਵੀ ਕੋਈ ਵੀ ਰਾਜਨੀਤਿਕ ਲੋਕ ਸਾਡੇ ਮੰਚ ਤੇ ਨਹੀਂ ਆਉਣਗੇ ਤੇ ਅਸੀਂ ਰਾਜਨੀਤਿਕ ਮੰਚ ਤੇ ਨਹੀਂ ਜਾਵਾਂਗੇ। ਉਸ ਉਸ ਸਿਧਾਂਤ ਨੂੰ ਦੇਖਦੇ ਹੋਏ ਜਦੋਂ ਇਹ ਇਲੈਕਸ਼ਨ 'ਚ ਭੱਜੇ, ਕੋਈ ਮੁੱਖ ਮੰਤਰੀ, ਕੋਈ ਕ੍ਰਿਸ਼ੀ ਮੰਤਰੀ, ਕੋਈ ਮੰਤਰੀ ਬਣਨ ਵਾਸਤੇ ਗਏ, ਉਦੋਂ ਇਸ ਮੋਰਚੇ ਨੂੰ ਸੰਭਾਲਿਆ ਤੇ ਸਾਨੂੰ ਇੱਕ ਪਾੜ ਮਤਲਬ ਲਾਈਨ ਖਿੱਚਣੀ ਪਈ ਵੀ ਗੈਰ ਰਾਜਨੀਤਿਕ ਕਿਉਂ ਲਗਾਉਣਾ ਪਿਆ। ਅਸੀਂ ਐਸਕੇਐਮ ਦਾ ਅਹਿਮ ਹਿੱਸਾ ਹੈ, ਅਸੀਂ ਐਸਕੇਐਮ ਨੂੰ ਬਚਾ ਕੇ ਰੱਖਿਆ, ਐਸਕੇਐਮ ਦੀ ਸੋਚ ਨੂੰ ਬਚਾ ਕੇ ਰੱਖਿਆ। ਦੂਸਰੀ ਤੁਸੀਂ ਗੱਲ ਇਹ ਕਹਿ ਰਹੇ ਸੀ, ਮੈਂ ਉਸ ਗੱਲ ਤੇ ਦੁਬਾਰਾ ਆਉਣਾ ਵੀ ਇਹ ਜਿਹੜੇ ਹੁਣ ਕੀ ਲਿਖਦੇ ਆ ਜਦੋਂ ਕੋਈ ਕੰਮ ਕਰਦੇ ਆ। ਹੁਣ ਪੰਜਾਬ ਬੰਦ ਆ, ਪੰਜਾਬ ਬੰਦ ਦੇ ਵਿੱਚ ਇੱਕ ਜਥੇਬੰਦੀ ਨੇ ਕਰਤਾ ਵੀ ਪੁਤਲਾ ਫੂਕ ਮੁਜ਼ਾਹਰਾ ਕਰਾਂਗੇ, ਅਰਥੀ ਫੂਕ ਮੁਜ਼ਾਹਰਾ, ਮਤਲਬ ਹਮਾਇਤ ਕਿਹਦੀ ਚ? ਡੱਲੇਵਾਲ ਜੀ ਦੀ ਹਮਾਇਤ। ਉਹ ਲੋਕਾਂ ਨੂੰ ਤੇ ਮੈਸੇਜ ਦੇ ਰਹੇ ਵੀ ਡੱਲੇਵਾਲ ਦੀ ਹਮਾਇਤ ਚ, ਲੇਕਿਨ ਉਹ ਪੈਰਲਲ ਕੰਮ ਦੇ ਰਹੇ ਆ। ਪਹਿਲੋਂ ਰੇਲ ਰੋਕੋ ਰੱਖਿਆ, ਰੇਲ ਰੋਕੋ ਦੇ ਵਿੱਚ ਉਹਨਾਂ ਨੇ ਮੋਟਰਸਾਈਕਲ ਮਾਰਚ ਰੱਖਤਾ।
ਮਤਲਬ ਜਿਹੜਾ ਇਕੱਠ ਹੈ, ਦੂਜਾ ਨੰਬਰ ਉਹਨਾਂ ਨੂੰ ਡਰ ਆ, ਇਕੱਲਾ ਉਹ ਨਹੀਂ ਵੀ ਉਹ ਪੈਰ ਰੱਖਣ, ਉਹਨਾਂ ਨੂੰ ਡਰ ਆ ਵੀ ਜਿਹੜਾ ਉਹਨਾਂ ਦਾ ਕੈਡਰ ਆ, ਉਹਨਾਂ ਦੇ ਝੰਡੇ ਡੰਡਿਆਂ ਤੋਂ ਲਾਹ ਲਾ ਕੇ ਡੰਡੇ ਲੈ ਕੇ ਝੰਡੇ ਇੱਥੇ ਆ ਕੇ ਦੂਜੇ ਪਾ ਰਿਹਾ। ਉਹ ਕਹਿੰਦੇ ਅਸੀਂ ਲੜਨ ਵਾਲੇ ਲੋਕਾਂ ਦੇ ਨਾਲ ਆ, ਅਸੀਂ ਸੈਟਿੰਗ ਵਾਲਿਆਂ ਲੋਕਾਂ ਦੇ ਨਾਲ ਨਹੀਂ ਹੈ। ਜਦੋਂ ਤੇਰਾਂ ਫਰਵਰੀ, ਚੌਦਾਂ ਫਰਵਰੀ, ਇੱਕੀ ਫਰਵਰੀ ਨੂੰ ਸਾਡੀਆਂ ਸਿੱਧੀਆਂ ਗੋਲੀਆਂ ਚੱਲ ਰਹੀਆਂ, ਸ਼ੁਭਕਰਨ ਨੂੰ ਸ਼ਹੀਦ ਕੀਤਾ, ਪੰਜ ਦੀਆਂ ਅੱਖਾਂ ਗਈਆਂ, ਉਹਨੂੰ ਲੈ ਗਏ, ਪ੍ਰਿਤਪਾਲ ਨੂੰ ਬੋਰੀ 'ਚ ਪਾ ਕੇ ਲੈ ਗਏ।
ਹੂੰ
ਸਾਨੂੰ ਦਿੱਲੀ ਜਾਣ ਨੂੰ ਪਰਮਿਸ਼ਨ ਨਹੀਂ ਸੀ। ਸਾਡੇ ਕਹਿੰਦੇ ਨਾ ਪੈਦਲ ਜਾਂ ਟ੍ਰੇਨਾਂ ਤੇ ਆ ਜਾਓ। ਮੱਧ ਪ੍ਰਦੇਸ਼ ਤੋਂ, ਦਕਸ਼ਣ ਭਾਰਤ ਤੋਂ, ਪੂਰਬ ਭਾਰਤ ਭਾਰਤ ਤੋਂ, ਬਿਹਾਰ ਤੱਕ ਤੋਂ ਲੋਕ ਜਿਹੜੇ ਟ੍ਰੇਨਾਂ ਤੇ ਆ ਰਹੇ ਸੀ, ਕਿਸੇ ਨੂੰ ਭੋਪਾਲ ਉਤਾਰ ਲਿਆ, ਕਿਸੇ ਨੂੰ ਕਿਤੇ ਉਤਾਰ ਲਿਆ, ਰਸਤੇ ਤੇ ਉਤਾਰ ਲਿਆ, ਉੱਥੇ ਡਿਟੇਨ ਰੱਖਿਆ ਦੋ ਦਿਨ ਚਾਰ ਦਿਨ, ਉਹਨੂੰ ਵਾਪਸ ਭੇਜਿਆ।
ਹੂੰ
ਇਹਨਾਂ ਨੂੰ ਕਾਰਪੇਟ ਵਿਛਾ ਕੇ ਇਹਨਾਂ ਨੂੰ ਮਾਰਚ ਦੇ ਵਿੱਚ ਪਰਮਿਸ਼ਨ ਮਿਲਦੀ ਹੈ, ਉੱਥੇ ਜਾ ਕੇ ਪੰਚਾਇਤ ਕਰਦੇ ਨੇ। ਕਿ ਉਹ ਸਰਕਾਰੀ ਪੰਚਾਇਤ ਸੀ, ਕਿਸਾਨਾਂ ਦੀ ਪੰਚਾਇਤ ਸੀ, ਉਹ ਜਨਤਾ ਜਾਣਦੀ ਹੈ।
ਹੂੰ
ਹੁਣ ਵੀ ਸਾਨੂੰ ਕਦੇ ਚੰਡੀਗੜ੍ਹ ਚਲੇ ਜਾਓ, ਦਸ ਬੰਦੇ ਵੀ ਅੰਦਰ ਨਹੀਂ ਜਾਣ ਦਿੰਦੇ। ਉਹ ਚੰਡੀਗੜ੍ਹ ਬਹਿ ਕੇ ਪੰਚਾਇਤ ਕਰਾਉਂਦੇ ਆ, ਕਿਉਂ ਮਿਲ ਜਾਂਦੀ ਪਰਮਿਸ਼ਨ? ਦੂਜੀ ਗੱਲ, ਹੁਣ ਪਤਾ ਵੀ ਮੋਰਚਾ ਭਖਿਆ ਹੋਇਆ, ਸਾਡਾ ਜਿਹੜਾ ਆਗੂ ਉਹ ਸਾਹਾਂ ਤੇ ਆ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ।
ਹੂੰ
ਬਿਲਕੁਲ ਤੀਹ ਕਿਲੋਮੀਟਰ ਦੂਰ ਇੱਥੇ ਪੰਚਾਇਤ ਰੱਖ ਦਿੱਤੀ ਜਾਂਦੀ ਹੈ। ਉਹਦਾ ਮਤਲਬ ਕੀ ਹੈ? ਉਹਦਾ ਮਤਲਬ ਇਹੀ ਹੈ ਵੀ ਇਸ ਸਰਕਾਰ ਜਿਹੜੀ ਜਿਵੇਂ ਉਹਨਾਂ ਨੂੰ ਘੁਮਾਉਂਦੀ ਹੈ, ਜਿਵੇਂ ਫਿਰਕੀ ਕਰਦੀ ਹੈ, ਉਵੇਂ ਸਰਕਾਰ ਦੇ ਹਿਸਾਬ ਨਾਲ ਚੱਲਦੇ ਆ।
ਹੂੰ ਜੀ।
ਇਸ ਕਰਕੇ ਇਹ ਮੋਰਚਾ ਚੜ੍ਹਦੀ ਕਲਾ 'ਚ ਹੈ। ਇਸ ਮੋਰਚੇ ਦੇ ਵਿੱਚ ਇਹ ਜਿਹੜਾ ਜਨਤਾ ਦਾ ਸਮਰਥਨ ਮਿਲ ਗਿਆ, ਜਿੱਥੋਂ ਲਦਾਖ ਤੋਂ ਕਿੱਥੇ ਕੱਲ ਆਏ ਆ, ਸੋਨਮ ਵਾਂਗਚੁਕ ਆਏ ਨੇ, ਉਹਨਾਂ ਦੇ ਨਾਲ ਕਈ ਸੰਗਠਨ ਆਏ ਨੇ, ਸਟੂਡੈਂਟ ਆਰਗੇਨਾਈਜੇਸ਼ਨ ਦੇ ਮੁਖੀ ਆਏ ਨੇ, ਕਸ਼ਮੀਰ ਤੋਂ ਕੰਨਿਆ ਕੁਮਾਰੀ ਸਾਰੇ ਦੇਸ਼ ਦਾ ਜਿਹੜਾ ਕਿਸਾਨ ਇੱਥੇ ਢੁੱਕ ਰਿਹਾ।
ਸੋਨਮ ਵਾਂਗਚੁਕ। ਲਖਵਿੰਦਰ ਜੀ, ਇੱਕ ਸਵਾਲ ਹੈਗਾ ਕਿਉਂਕਿ ਕੀ ਇਹ ਲੜਾਈ ਜੇਤੂ ਸਿਹਰਾ ਜਿੱਤਣ ਵਾਸਤੇ ਹੈਗੀ ਹੈ, ਹੋ ਰਹੀ ਹੈ, ਕਿ ਕੋਈ ਜਿੱਤ ਦਾ ਸਿਹਰਾ ਕੋਈ ਹੋਰ ਨਾ ਪਾ ਜਾਵੇ, ਸਾਡੇ ਸਿਰ ਤੇ ਆਣਾ ਚਾਹੀਦਾ ਹੈ?
ਸਿਹਰਾ ਤੇ ਉਹਨੂੰ ਹੀ ਪਊਗਾ ਜਿਹੜਾ ਤਿਲ ਤਿਲ ਕੇ ਸ਼ਹਾਦਤ ਦੀ ਔਰ ਜਾ ਰਿਹਾ। ਘਰੇ ਬਹਿ ਕੇ ਬਾਈਟਾਂ ਪਾ ਕੇ, ਜੇ ਘਰੇ ਬਹਿ ਕੇ ਕੋਈ ਕੋਈ ਸਿਹਰਾ ਨਹੀਂ ਮਿਲਦਾ। ਸਿਹਰਾ ਤੇ ਉਹਨੂੰ ਮਿਲਦਾ ਜਿਹੜਾ ਅੱਜ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਜਿਹੜਾ ਤਿਲ ਤਿਲ ਕੇ ਮੌਤ ਦੀ ਵੱਲ ਵੱਧ ਰਿਹਾ, ਜਿਹੜਾ ਅੱਜ ਟਰਾਲੀ ਤੇ ਬੈਠਾ ਹੋਇਆ, ਉਹਨਾਂ ਦੀਆਂ ਫੋਟੋਆਂ ਦੇਖੋ, ਹੱਥ ਦੇਖੋ, ਮਤਲਬ ਸਰੀਰ ਦੇਖੋ ਕਿੱਥੇ ਚਲੇ ਗਿਆ। ਸਿਹਰਾ ਤੇ ਉਹਨੂੰ ਮਿਲੂਗਾ ਲੜਦੇ ਲੋਕਾਂ ਨੂੰ। ਜਿਹੜੇ ਲੋਕ ਸਰਕਾਰ ਨਾਲ ਸੈਟਿੰਗਾਂ ਕਰਕੇ, ਜਿਹੜੇ ਲੋਕ ਜਿਹੜੇ ਮਤਲਬ ਮੰਤਰੀ ਸ਼ੰਤਰੀ ਬਣਨਾ ਚਾਹੁੰਦੇ, ਉਹਨਾਂ ਨੂੰ ਸਿਹਰਾ ਨਹੀਂ ਮਿਲਦਾ। ਸਿਹਰਾ ਤੇ ਉਹਨੂੰ ਮਿਲਣਾ ਜਿਹੜੇ ਲੜਨ ਵਾਲੇ ਲੋਕ ਆ, ਬੈਠੇ ਨੇ ਲੜਨ ਵਾਲੇ ਲੋਕ, ਜਿਹੜੇ ਰਾਤ ਨੂੰ ਧੂਣੀਆਂ ਬਾਲ ਕੇ ਸਾਰੀ ਸਾਰੀ ਰਾਤ ਜਾਗਦੇ ਨੇ, ਸਿਹਰਾ ਤੇ ਉਹਨਾਂ ਨੂੰ ਮਿਲੂਗਾ। ਜਿਹੜੇ ਲੋਕਾਂ ਨੇ ਪਰਮਿਸ਼ਨਾਂ ਲੈ ਕੇ ਸਰਕਾਰ ਨਾਲ ਸੈਟਿੰਗ ਕਰਕੇ ਕਿਤੇ ਰਾਮਲੀਲਾ ਮੈਦਾਨ, ਕਿਤੇ ਚੰਡੀਗੜ੍ਹ, ਕਿਤੇ ਜਾ ਕੇ ਮਤਲਬ ਕੈਡਰ ਨੂੰ ਬਿਜੀ ਰੱਖਣਾ, ਖਰਚਾ ਕਰਾਉਣਾ, ਝੰਡਾ ਕਿਸਾਨੀ ਦਾ ਤੇ ਅੰਦਰੋਂ ਕਿਸਾਨ ਵਿਰੋਧੀ। ਮੈਂ ਦਾਅਵੇ ਨਾਲ ਕਹਿਣਾ, ਜਦੋਂ ਸਾਡਾ ਅੰਦੋਲਨ ਜਿੱਤਣ ਬਾਅਦ ਕਰਨਾਲ ਮੀਟਿੰਗ ਸੀ, ਇਹ ਸਾਰੇ ਉੱਥੇ ਸੀ, ਤੇ ਇੱਕ ਜਿਹੜਾ ਮੁਖੀ, ਜਿਹੜਾ ਆਗੂ, ਜਿਹੜਾ ਵਾਰ-ਵਾਰ ਕਹਿੰਦਾ ਮੈਂ ਕਿਸਾਨੀ ਦਾ, ਉਹ ਜਦੋਂ ਕਰਜ਼ੇ ਮਾਫੀ ਦੀ ਗੱਲ ਆਈ ਤੇ ਉਹਨੇ ਕਿਹਾ ਸੀ, ਅਗਰ ਕਰਜ਼ਾ ਮਾਫੀ ਦੀ ਗੱਲ ਰੱਖੋਗੇ ਤੇ ਮੈਂ ਸੋਚੂੰਗਾ ਮੈਂ ਤੁਹਾਡੇ ਨਾਲ ਰਹਿਣਾ ਕਿ ਨਹੀਂ ਨਾ ਸੰਯੁਕਤ ਮੋਰਚੇ ਨਾਲ। ਉੱਥੇ ਸਾਡਾ ਜਰਨੈਲ ਡੱਲੇਵਾਲ ਸੀ, ਅਗਲੀ ਵਾਰੀ ਉਹਦੀ ਸੀ ਬੋਲਣ ਦੀ। ਜਦੋਂ ਉਹ ਬੋਲਿਆ, ਉਹ ਕਹਿੰਦਾ ਵੀ ਜੇ ਤੁਸੀਂ ਇਹ ਮੰਗ ਨੂੰ ਕੱਢੋਗੇ ਕਰਜ਼ੇ ਮਾਫੀ ਦੀ ਨੂੰ ਮੰਗਾਂ ਤੋਂ ਬਾਹਰ, ਮੈਂ ਸੋਚੂੰਗਾ ਤੁਹਾਡੇ ਨਾਲ ਰਹਿਣਾ ਕਿ ਨਹੀਂ ਰਹਿਣਾ। ਇਹ ਸੋਚ ਦਾ ਫਰਕ ਆ, ਇਹ ਮੰਗਾਂ ਦਾ ਫਰਕ ਆ, ਲੇਕਿਨ ਉਹ ਢੋਂਗ ਹੋਰ ਰਚਕਦੇ ਆ, ਫਰਕ ਮੰਗਾਂ ਦਾ, ਉਹ ਨਹੀਂ ਚਾਹੁੰਦੇ ਕਿਸਾਨ ਨੂੰ ਖੁਸ਼ਹਾਲ।
ਜੀ, ਤਾਂ ਸੋਚ ਦਾ ਫਰਕ ਹੈ, ਮੰਗਾਂ ਦਾ ਫਰਕ ਹੈ, ਢੋਂਗ ਦਾ ਫਰਕ ਹੈ। ਤਾਂ ਸਭ ਤੋਂ ਵੱਡੀ ਗੱਲ ਹੈ, ਅੱਜ ਪੈਂਤੀਵਾਂ ਦਿਨ, ਸਾਢੇ ਬਾਰਾਂ ਵੱਜ ਚੁੱਕੇ ਨੇ, ਪੈਂਤੀਵਾਂ ਦਿਨ ਹੈ ਅਨਸ਼ਨ ਦਾ ਤੇ ਸਭ ਤੋਂ ਵੱਡੀ ਗੱਲ ਹੈ ਕੱਲ ਪੰਜਾਬ ਕਾਲ ਦਿੱਤੀ ਗਈ ਹੈ ਤੇ ਅਸੀਂ ਦੇਖਣਾ ਚਾਹਾਂਗੇ ਕਿ ਕਿੱਥੇ ਕਿੱਥੇ ਇਹ ਜੇ ਕਾਲ ਜੇ ਹੈ ਕਿਤਾ ਜ਼ਬਰਦਸਤ ਹੁੰਗਾਰਾ ਲੈਂਦੀ ਹੈ। ਕੈਮਰਾਮੈਨ ਸਲਮਾਨ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।